ਆਪਣੇ ਘਰਾਂ ਦੇ ਵਿੱਚ ਨਾ ਅਕਸਰ ਇਸ ਤਰ੍ਹਾਂ ਦੀਆਂ ਜੋ ਸੁੱਚਾਂ ਨੇ ਵਰਤੀਆਂ ਜਾਂਦੀਆਂ ਨੇ, ਇਸ ਨੂੰ ਹੋਮ ਸੇਫ ਕਹਿੰਦੇ, ਡੀਪੀ, ਜਿਹੜੀ ਕਿ ਆਪਾਂ ਏਸੀ ਦੇ ਉੱਪਰ ਲਗਾਉਣੇ ਆ। ਇਸ ਨੂੰ ਲੋਕ ਪੰਜਾਬੀ ਭਾਸ਼ਾ ਦੇ ਵਿੱਚ ਆਮ ਘੱਟ ਪੜ੍ਹੇ ਲਿਖੇ ਲੋਕ ਮੇਨ ਸੁੱਚ ਵੀ ਕਹਿ ਦਿੰਦੇ ਨੇ। ਵੈਸੇ ਇਹ ਮੇਨ ਸੁੱਚ ਹੁੰਦੀ ਹੈ ਕਿਉਂਕਿ ਇਹ ਮੇਨ ਸਪਲਾਈ ਨੂੰ ਕੱਟਦੀ ਆ। ਇਹ ਆਪਣੇ ਸੁੱਚਾਂ ਨੇ ਜਿਹੜੀਆਂ ਬਾਰ-ਬਾਰ ਅਕਸਰ ਮੱਚਦੀਆਂ ਰਹਿੰਦੀਆਂ ਨੇ। ਮੱਚਣ ਦਾ ਕਾਰਨ ਕੀ ਹੁੰਦਾ, ਅੱਜ ਤੁਹਾਨੂੰ ਦੱਸਣ ਲੱਗਿਆ। ਕਈ ਮਿਸਤਰੀ ਹੁੰਦੇ ਨੇ ਨਾ, ਆਪਣੀ ਜਿਹੜੀ ਸੁੱਚ ਹੁੰਦੀ ਆ ਸਿੱਧੇ ਆਪਣੇ ਜੋ ਕੇਬਲ ਬਾਹਰੋਂ ਆਉਂਦੀ ਆ ਉਹ ਇਸ ਜਗ੍ਹਾ ਤੇ ਕੱਸ ਦਿੰਦੇ ਨੇ। ਇਹ ਕੱਸਣ ਦਾ ਨਾਲ ਕਾਰਨ ਕੀ ਹੁੰਦਾ, ਜਿਹੜੇ ਆਪਣੇ ਇਹ ਪੁਆਇੰਟ ਹੁੰਦੇ ਨੇ ਪਿੱਤਲ ਦੇ ਹੁੰਦੇ ਨੇ, ਪਿੱਤਲ ਤੇ ਐਲੂਮੀਨੀਅਮ ਦਾ ਕੋਈ ਮੇਲ ਨਹੀਂ ਹੁੰਦਾ, ਇਹ ਸਪਾਰਕ ਮਾਰਦੀ ਰਹਿੰਦੀ ਹੈ। ਇਸ ਕਰਕੇ ਇਹ ਮੇਨ ਸੁੱਚ ਆਪਣੀ ਇਸ ਜਗ੍ਹਾ ਤੋਂ ਸੜ ਜਾਂਦੀ ਹੈ, ਥੋੜ੍ਹੇ ਚਿਰ ਚੱਲਦੀ ਆ। ਇਸੇ ਤਰ੍ਹਾਂ ਹੀ ਇਸ ਡੀਪੀ ਦਾ ਕੰਮ ਹੁੰਦਾ। ਭਾਵੇਂ ਮੇਨ ਸੁੱਚ ਤੁਸੀਂ ਜਿਹੜੀ ਮਰਜ਼ੀ ਕੰਪਨੀ ਦੀ ਲੈ ਲੈ ਲਓ, ਲਵਾ ਲਓ, ਉਹਦੇ ਵਿੱਚ ਲਾਉਣ ਤੋਂ ਪਹਿਲਾਂ ਤੁਸੀਂ ਇੱਥੋਂ ਇਸ ਜਗ੍ਹਾ ਤੋਂ ਦੋ ਕੁ ਮੀਟਰ ਦਾ ਜਾਂ ਮੀਟਰ ਦਾ ਟੋਟਾ ਲਾ ਲੈਣਾ ਕਾਪਰ ਦਾ, ਕਾਪਰ ਵਾਇਰ ਦਾ ਉਹ ਤੁਸੀਂ ਲਾ ਲੈਣੀ ਆ ਢਾਈ ਐਮ ਐਮ ਦੀ, ਚਾਰ ਐਮ ਐਮ ਦੀ ਉਹ ਲਾ ਲੈਣੀ ਆ। ਤੇ ਉਸ ਤੋਂ ਬਾਅਦ ਇਸ ਤਰ੍ਹਾਂ ਦਾ ਇੱਕ ਕੰਡਕਟਰ ਆਉਂਦਾ, ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ ਪੱਚੀ ਤੀਹ ਰੁਪਏ ਦਾ, ਵਧੀਆ ਪੰਜਾਹ ਰੁਪਏ ਦਾ ਮਿਲ ਜਾਂਦਾ। ਉਹ ਕੰਡਕਟਰ ਲਗਾ ਦੇਣਾ। ਲਗਾਉਣ ਤੋਂ ਬਾਅਦ ਇਸ ਦੇ ਵਿੱਚ ਹੀ ਆਪਾਂ ਇਹ ਕੇਬਲ ਕੱਸਣੀ ਆ ਤੇ ਇਸ ਜਗ੍ਹਾ ਤੋਂ ਇਸ ਜਗ੍ਹਾ ਤੱਕ ਆਪਾਂ ਟੋਟਾ ਕਾਪਰ ਦਾ ਵਰਤਣਾ। ਮੁੜ ਕੇ ਤੁਹਾਡੀ ਜੋ ਮੇਨ ਸੁੱਚ ਆ ਜਾਂ ਤੁਹਾਡੀ ਡੀਪੀ ਆ ਜਾਂ ਤੁਹਾਡਾ ਚੇਂਜ ਓਵਰ ਆ, ਕਦੇ ਨਹੀਂ ਮੱਚੂਗਾ। ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।